ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਸਰੋਤਿਆਂ ਦਾ ਸਾਡੇ ਇਸ YouTube channel Punjab Job Alerts ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੀਅਨ ਦੀਆਂ ਰੈਗੂਲਰ ਭਰਤੀਆਂ ਬਾਰੇ, ਜੋ ਕਿ ਇਸ ਨੂੰ ਪੰਜਾਬ ਦਾ ਕੋਈ ਵੀ ਵਸਨੀਕ ਅਪਲਾਈ ਕਰ ਸਕਦਾ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਵੇਗੀ ਕਿ ਇਹਨੂੰ ਕੌਣ-ਕੌਣ ਅਪਲਾਈ ਕਰ ਸਕਦਾ ਹੈ, ਸਿਲੈਕਸ਼ਨ ਕ੍ਰਾਈਟੇਰੀਆ ਕੀ ਹੋਏਗਾ, ਏਜ ਲਿਮਿਟ ਕੀ ਹੋਏਗੀ ਤੇ ਸੈਲਰੀ ਕਿੰਨੀ ਹੋਏਗੀ ਤੇ ਟੋਟਲ ਪੋਸਟਾਂ ਬਾਰੇ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਅਗਰ ਤੁਸੀਂ ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਤੁਸੀਂ ਬੈਲ ਆਈਕਨ ਆਪਣਾ ਔਨ ਕਰ ਲਓ, ਤਾਂ ਜੋ ਤੁਹਾਨੂੰ ਹੋਰ ਵੀ ਅਪਡੇਟਸ ਮਿਲਦੀਆਂ ਰਹਿਣ। ਚਲੋ ਅਸੀਂ ਅੱਗੇ ਹੁਣ ਵਧਦੇ ਹਾਂ ਲੁਧਿਆਣਾ ਕੋਰਟ ਵਿੱਚ ਪਿਊਨ ਦੀਆਂ ਪੋਸਟਾਂ ਦੀ ਭਰਤੀ ਬਾਰੇ। ਇਸ ਪੋਸਟ ਨੂੰ ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕਿ ਇਹਦੀ ਮਿਨੀਮਮ ਕੁਆਲੀਫਿਕੇਸ਼ਨ ਕੀ ਆ, ਕਿ ਜਿਹੜਾ ਕੈਂਡੀਡੇਟ ਆ ਉਹ 8ਵੀਂ ਪਾਸ ਹੋਣਾ ਚਾਹੀਦਾ ਆ ਤੇ ਜਿਨ੍ਹਾਂ ਦੀ ਪੰਜਾਬੀ ਲੈਂਗੁਏਜ ਦੀ ਜਿਹੜੀ ਆ ਨੌਲੇਜ ਆ ਹੋਣੀ ਚਾਹੀਦੀ ਹੈ, ਯਾਨੀ ਕਿ ਉਹ ਪੰਜਾਬੀ ਵਿੱਚੋਂ ਪਾਸ ਹੋਣਾ ਚਾਹੀਦਾ ਵਾ 8ਵੀਂ ਕਲਾਸ ਤੱਕ। ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਏਜ ਲਿਮਿਟ ਦੀ, ਏਜ ਲਿਮਿਟ ਜਿਹੜੀ ਆ ਉਹ 18 ਤੋਂ 35 ਸਾਲ ਤੱਕ ਦੇ ਵਿੱਚ ਵਿੱਚ ਦੇ ਜਿਹੜੇ ਕੈਂਡੀਡੇਟਸ ਆ ਉਹ ਅਪਲਾਈ ਕਰ ਸਕਦੇ ਹਨ। ਹੁਣ ਜੇ ਅਸੀਂ ਅੱਗੇ ਵਧੀਏ ਤੇ ਇਹਦੀਆਂ ਪੋਸਟਾਂ ਬਾਰੇ ਗੱਲ ਕਰੀਏ, ਟੋਟਲ ਪੋਸਟਾਂ ਜਿਹੜੀਆਂ ਪੀਅਨ ਦੀਆਂ ਕਿੰਨੀਆਂ ਹਨ? 17 ਪੋਸਟਾਂ ਨੇ, ਜਿਹਦੇ ਵਿੱਚ ਜਨਰਲ ਉਹਨਾਂ ਦੀਆਂ ਸੱਤ ਪੋਸਟਾਂ ਨੇ, ਐਸਸੀ, ਮਜ਼੍ਹਬੀ ਤੇ ਵਾਲਮੀਕੀ ਜਿਹੜੇ ਉਹਨਾਂ ਦੀਆਂ ਤਿੰਨ ਪੋਸਟਾਂ ਨੇ, ਐਸਸੀ ਜਿਹੜੇ ਅਦਰ ਨੇ ਉਹਨਾਂ ਦੀ ਇੱਕ ਪੋਸਟ ਆ, ਬੀਸੀ ਤੇ ਓਬੀਸੀ ਜਿਹੜੇ ਆ ਇਹਨਾਂ ਦੀਆਂ ਤਿੰਨ ਪੋਸਟਾਂ ਨੇ ਤੇ ਐਕਸ ਸਰਵਿਸਮੈਨ ਜਨਰਲ ਇਹਨਾਂ ਦੀਆਂ ਵੀ ਤਿੰਨ ਪੋਸਟਾਂ ਨੇ। ਗੱਲ ਕਰੀਏ ਜੇ ਆਪਾਂ ਸੈਲਰੀ ਦੀ, ਪੇ ਸਕੇਲ, ਜਿਹੜੀ ਸੈਲਰੀ ਆ ਉਹ 18,000 ਤੋਂ ਸਟਾਰਟਿੰਗ ਹੋਵੇਗੀ। ਤੇ ਹੁਣ ਅਗਰ ਅਸੀਂ ਗੱਲ ਕਰੀਏ ਸਿਲੈਕਸ਼ਨ ਕ੍ਰਾਈਟੇਰੀਆ ਦੀ, ਜਿਹੜੀ ਇਹਦੀ ਸਿਲੈਕਸ਼ਨ ਆ, ਇਹਦੇ ਵਿੱਚ ਕੋਈ ਵੀ ਲਿਖਤੀ ਪੇਪਰ ਨਹੀਂ ਹੋਵੇਗਾ, ਇਹਦੀ ਇੰਟਰਵਿਊ ਹੀ ਹੋਏਗੀ। ਇੰਟਰਵਿਊ ਜਿਹੜੀ ਹੋਏਗੀ ਉਹ 15 ਫੈਬਰੂਅਰੀ ਤੋਂ ਲੈ ਕੇ 24 ਫੈਬਰੂਅਰੀ ਤੱਕ ਆ, ਜਿਹਦੇ ਵਿੱਚ ਆਪਾਂ 16 ਫੈਬਰੂਅਰੀ, 22 ਫੈਬਰੂਅਰੀ ਤੇ 23 ਫੈਬਰੂਅਰੀ ਇਹ ਦਿਨ ਛੱਡ ਦੇਣੇ ਆ, ਕਿਉਂਕਿ ਇਸ ਦਿਨ ਸੰਡੇ, ਫੋਰਥ ਸੈਟਰਡੇ ਤੇ ਸੰਡੇ ਹੋਵੇਗਾ। ਜਿਹੜੀ ਇੰਟਰਵਿਊ ਆ ਉਹ ਹੋਵੇਗੀ, ਵੈਨਿਊ ਉਹਨਾਂ ਦਾ ਦਿੱਤਾ ਹੋਇਆ ਵਾ, ਆਫਿਸ ਜਿਹੜਾ ਵਾ New Judicial Courts Complex Ludhiana, back side District Administrative Complex, DC Office Ludhiana, ਇੱਥੇ ਇੰਟਰਵਿਊ ਹੋਏਗੀ ਕੈਂਡੀਡੇਟ ਦੀ। ਹੁਣ ਅਸੀਂ ਅੱਗੇ ਵਧਦੇ ਹਾਂ, ਫਾਰਮ ਕਿਵੇਂ ਫਿਲ ਕਰਨਾ ਹੈ। ਫਾਰਮ ਜਿਹੜਾ ਆ ਉਹ ਡਾਊਨਲੋਡ ਕਰਕੇ, ਇਹਨੂੰ ਪ੍ਰਿੰਟ ਆਊਟ ਕਰਵਾ ਕੇ, ਫਿਰ ਇਹਨੂੰ ਪੈਨ ਦੇ ਨਾਲ ਫਿਲ ਕਰਕੇ ਫਿਰ ਇਹਨੂੰ ਪੋਸਟ ਕਰਨਾ ਵਾ। ਤੇ ਇਹਦੇ ਨਾਲ ਜਿਹੜਾ ਆਪਣਾ ਫਾਰਮ ਜਿਹੜਾ ਫੁੱਲਫਿਲ ਕਰਨਾ ਹੈ, ਉਹ ਕਿਵੇਂ ਕਰਨਾ ਵਾ? ਪਹਿਲਾਂ ਤਾਂ ਆਪਣੀ ਇੱਥੇ ਫੋਟੋਗ੍ਰਾਫ ਪੇਸਟ ਕਰਨੀ ਆ। ਉਸ ਤੋਂ ਬਾਅਦ ਕੈਂਡੀਡੇਟ ਨੇ ਆਪਣਾ ਨੇਮ ਲਿਖਣਾ ਆ, ਫਿਰ next father name, husband name, ਉਸ ਤੋਂ ਬਾਅਦ next date of birth, next ਜਿਹੜਾ ਵਾ ਆਪਣੀ ਏਜ ਲਿਖਣੀ ਆ ਤੇ ਪ੍ਰੂਫ ਅਟੈਚ ਕਰਨਾ ਹੈ ਨਾਲ, ਕੁਆਲੀਫਿਕੇਸ਼ਨ ਉਹਦਾ ਵੀ ਪ੍ਰੂਫ ਅਟੈਚ ਕਰਨਾ ਹੈ ਨਾਲ। ਤੇ ਕੈਂਡੀਡੇਟ ਜਿਹੜਾ ਵਾ ਉਹਨੂੰ ਪੰਜਾਬੀ ਦੀ ਮਿਡਲ ਸਟੈਂਡਰਡ ਤੱਕ, ਯਾਨੀ 8ਵੀਂ ਕਲਾਸ ਤੱਕ ਪੰਜਾਬੀ ਵਿੱਚ ਪਾਸ ਹੋਣਾ ਲਾਜ਼ਮੀ ਹੈ ਤੇ ਉਹਦਾ ਪ੍ਰੂਫ ਅਟੈਚ ਕਰਨਾ ਵਾ। ਉਸ ਤੋਂ ਬਾਅਦ ਆਪਣਾ ਕੈਟੇਗਰੀ ਪ੍ਰੂਫ ਅਟੈਚ ਕਰਨਾ ਵਾ। ਜੇ ਤੁਸੀਂ ਐਸਸੀ ਜਾਂ ਬੀਸੀ, ਓਬੀਸੀ ਆ ਤੇ ਤੁਸੀਂ ਆਪਣਾ ਪ੍ਰੂਫ ਜਿਹੜਾ ਆ ਉਹ ਅਟੈਚ ਕਰਨਾ ਵਾ। ਉਸ ਤੋਂ ਬਾਅਦ ਪਰਮਾਨੈਂਟ ਐਡਰੈਸ, ਕੋਰਸਪੋਂਡੈਂਸ ਐਡਰੈਸ, ਤੁਹਾਡੀ ਨੈਸ਼ਨੈਲਿਟੀ, ਟੈਲੀਫੋਨ, ਮੋਬਾਈਲ ਨੰਬਰ ਜੋ ਵੀ ਆ, ਈਮੇਲ ਆਈਡੀ, ਇਹਨਾਂ ਨੂੰ ਤੁਸੀਂ ਪੈਨ ਨਾਲ ਭਰਨਾ ਆ ਤੇ ਫਿਰ ਆਪਣਾ ਇੱਥੇ ਸਾਈਨ ਕਰਨੇ ਆ, ਪਲੇਸ ਤੇ ਡੇਟ ਲਿਖਣੀ ਆ। ਕੈਂਡੀਡੇਟ ਨੇ ਇਹਦੇ ਨਾਲ ਆਪਣੇ ਜਿਹੜੇ ਡਾਕੂਮੈਂਟਸ ਅਟੈਚ ਕਰਨੇ ਨੇ, ਉਹ ਹੋਏਗਾ ਉਹਨਾਂ ਦਾ ਜਿਹੜਾ ਫੋਟੋ ਕਾਪੀ ਹੋਗੀ 8ਵੀਂ ਕਲਾਸ ਦੇ ਸਰਟੀਫਿਕੇਟ ਦੀ ਤੇ ਪੰਜਾਬੀ ਵਿੱਚ ਜਿਹੜਾ ਮਿਡਲ ਸਟੈਂਡਰਡ ਤੱਕ ਦੀ ਨੌਲੇਜ ਆ ਪੰਜਾਬੀ ਲੈਂਗੁਏਜ ਦੀ, ਉਹਦਾ ਪ੍ਰੂਫ ਹੋਣਾ ਜ਼ਰੂਰੀ ਆ, ਕੈਟੇਗਰੀ ਸਰਟੀਫਿਕੇਟ ਹੋਣਾ ਜ਼ਰੂਰੀ ਆ, ਦੋ ਪਾਸਪੋਰਟ ਸਾਈਜ਼ ਫੋਟੋਗ੍ਰਾਫ ਤੇ ਆਧਾਰ ਕਾਰਡ ਦੀ ਕਾਪੀ। ਅਗਰ ਕੋਈ ਹੋਰ ਡਾਕੂਮੈਂਟ ਹੈਗਾ ਹੈ, ਇਹਨਾਂ ਨੂੰ ਇਹ ਜਿਹੜਾ ਵਾ ਇਸ ਪਰਫੋਰਮੇ ਦੇ ਨਾਲ ਅਟੈਚ ਕਰਕੇ ਬਾਈ ਪੋਸਟ ਤੁਸੀਂ ਅਪਲਾਈ ਕਰ ਸਕਦੇ ਹੋ ਜਾਂ ਬਾਈ ਹੈਂਡ ਵੀ ਤੁਸੀਂ ਇਹਨੂੰ ਕਰ ਸਕਦੇ ਹੋ ਅਪਲਾਈ। ਤੁਸੀਂ ਇਸ ਫਾਰਮ ਨੂੰ Office of the District and Sessions Judge, Ludhiana, New Judicial Courts Complex, Ludhiana, ਇਸ ਐਡਰੈਸ ਤੇ ਐਪਲੀਕੇਸ਼ਨ ਫਾਰਮ ਨੂੰ ਬਾਈ ਪੋਸਟ ਜਾਂ ਬਾਈ ਹੈਂਡ ਜਮ੍ਹਾਂ ਕਰਵਾ ਸਕਦੇ ਹੋ। ਐਪਲੀਕੇਸ਼ਨ ਫਾਰਮ ਨੂੰ ਤੁਸੀਂ 1 ਫਰਵਰੀ ਸ਼ਾਮ 5 ਵਜੇ ਤੱਕ ਜਮ੍ਹਾਂ ਕਰਵਾ ਸਕਦੇ ਹੋ, ਯਾਨੀ ਇਸ ਦੀ ਲਾਸਟ ਡੇਟ 1 ਫਰਵਰੀ ਤੱਕ ਹੀ ਹੈ। ਅਗਰ ਤੁਸੀਂ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ ਤੇ ਤੁਸੀਂ ਇਸ ਵੀਡੀਓ ਦੇ ਹੇਠ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਜਿਹੜੀ ਆ ਹੋਰ ਵੀ ਪੋਸਟਾਂ ਦੀ ਅਪਡੇਟਸ ਮਿਲਦੀ ਰਹੇ। ਵੀਡੀਓ ਨੂੰ ਦੇਖਣ ਵਾਸਤੇ ਤੁਹਾਡਾ ਬਹੁਤ-ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ।